Punjab ਦੇ ਵਿੱਚ ਗੋਲੀਆਂ ਚੱਲਣਾ ਹੁਣ ਆਮ ਜਿਹੀ ਗੱਲ ਹੋ ਗਈ ਹੈ। ਲਗਾਤਾਰ ਕਈ ਘਟਨਾਵਾਂ ਅਜਿਹੀਆਂ ਸਾਹਮਣੇ ਆਉਂਦੀਆਂ ਨੇ। ਤਾਜ਼ਾ ਮਾਮਲਾ ਜ਼ੀਰਾ ਤੋਂ ਸਾਹਮਣੇ ਆਇਆ ਹੈ, ਜਿੱਥੇ ਸ਼ਰੇਆਮ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ ਨੇ। ਇੱਕ ਧਿਰ ਦੇ ਵੱਲੋਂ ਦੂਜੀ ਧਿਰ ਤੇ ਕਈ ਰਾਊਂਡ ਫਾਇਰ ਕੀਤੇ ਗਏ ਨੇ। ਪਹਿਲਾਂ CCTV ਬੰਦ ਕਰਨ ਦੇ ਲਈ ਕੈਮਰੇ ਤੇ ਗੋਲੀਆਂ ਚਲਾਈਆਂ ਗਈਆਂ, ਫਿਰ ਪਰਿਵਾਰ ਤੇ ਹਮਲਾ ਵੀ ਕੀਤਾ ਗਿਆ, ਜੋ ਕਿ CCTV ਦੇ ਵਿੱਚ ਕੈਦ ਹੋ ਗਿਆ। ਦੱਸ ਦਈਏ ਕਿ ਜਿੱਥੇ ਇੱਕ ਧਿਰ ਦੇ ਦੂਜੀ ਧਿਰ ਤੇ ਘਰ ਦੇ ਵਿੱਚ ਦਾਖਲ ਹੋ ਕੇ ਸ਼ਰੇਆਮ ਕਈ ਰਾਊਂਡ ਫਾਇਰ ਕੀਤੇ ਤੇ ਉਸ ਦੇ ਕੈਮਰੇ ਦੇ ਵਿੱਚ ਕੈਦ ਹੋ ਗਿਆ। ਪੀੜਿਤ ਵੱਲੋਂ ਮਾਮਲਾ ਕੁੜੀ ਵੱਲੋਂ ਮੁੰਡੇ ਨੂੰ ਮੈਸੇਜ ਕਰਨ ਦਾ ਦੱਸਿਆ ਗਿਆ ਹੈ, ਜਿਸ ਨੂੰ ਲੈ ਕੇ ਕੁੜੀ ਵਾਲੇ ਮੁੰਡੇ ਵਾਲੇ ਦੇ ਘਰ ਆਉਂਦੇ ਨੇ ਤੇ ਕਈ ਰਾਊਂਡ ਫਾਇਰ ਕਰਦੇ ਨੇ, ਜੋ ਕਿ CCTV ਦੇ ਵਿੱਚ ਤੁਹਾਨੂੰ ਦਿਖਾਈ ਵੀ ਦੇ ਰਿਹਾ ਹੋਊਗਾ। ਇਸ ਪੂਰੇ ਮਾਮਲੇ ਤੇ ਪੀੜਤ ਦਾ ਕੀ ਕਹਿਣਾ ਹੈ ਤੇ ਪੁਲਿਸ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ 30 ਤਰੀਕ ਰਾਤ ਦੀ ਗੱਲ ਹੈ ਜੀ, 9:30 ਵਜੇ ਦੀ, 9:35 36 ਕੁ ਦਾ ਟਾਈਮ ਹੋਊ। ਉਸ ਟਾਈਮ ਆ ਕੇ ਯਕਦਮ ਮੇਰੇ ਗੇਟ ਦੇ ਬਾਹਰ ਆ ਕੇ ਫਾਇਰਿੰਗ ਸ਼ੁਰੂ ਹੋ ਗਈ, ਗਾਲੀ ਗਲੋਚ ਸ਼ੁਰੂ ਹੋ ਗਿਆ। ਸਿੱਧੀ ਫਾਇਰਿੰਗ ਕੈਮਰਿਆਂ ਤੇ ਸ਼ੁਰੂ ਕੀਤੀ ਪਹਿਲਾਂ ਉਹਨਾਂ। ਕੈਮਰੇ ਟੁੱਟੇ ਨਹੀਂ, ਫਿਰ ਬੰਦੇ ਨੂੰ ਉਹਨਾਂ ਨੂੰ ਉੱਤੇ ਚੜਾਇਆ ਇੱਕ ਨੇ ਮੋਢਿਆਂ ਤੇ ਚੜ੍ਹ ਕੇ। ਉਹ ਉੱਤੇ ਚੜ੍ਹ ਕੇ ਫਿਰ ਉਹਨੇ ਕੈਮਰੇ ਤੋੜਿਆ, ਕੈਮਰੇ ਤੋੜ ਕੇ ਫਿਰ ਉਹ ਅੰਦਰ ਟੱਪਿਆ ਮੇਰੇ ਘਰੇ। ਘਰੇ ਟੱਪ ਕੇ ਉਹਨਾਂ ਨੇ ਜਿੰਦਰਾ ਤੋੜਿਆ, ਜਿੰਦਰਾ ਤੋੜ ਕੇ ਫਿਰ ਬੰਦੇ ਅੰਦਰ ਆ ਕੇ ਦਾਖਲ ਹੋ ਗਏ ਆ। ਅੰਦਰ ਆ ਕੇ ਗੱਡੀ ਭੰਨੀ, ਗੱਡੀ ਭੰਨ ਕੇ ਫਿਰ ਜਿਹੜੇ ਅਸੀਂ ਅੰਦਰ ਹੀ ਲੁਕੀ ਗਏ ਆ ਪਿੱਛੇ, ਕਿਉਂਕਿ ਸਾਡੇ ਕੋਲ ਨਾ ਤਾਂ ਕੋਈ ਹਥਿਆਰ ਆ ਲਾਇਸੈਂਸੀ। ਅਸੀਂ ਤਾਂ ਅੰਦਰ ਲੁੱਕ ਕੇ ਹੀ ਜਾਨ ਬਚਾਉਣੀ ਸੀ। ਮੈਂ ਆਪਣੇ ਬੱਚੇ ਲੈ ਕੇ ਕੋਠੀ ਦੇ ਅੰਦਰ ਹੀ ਵੜੀ ਗਿਆ।
ਕੌਣ ਸੀ ਬੰਦੇ ਜੀ ਉਹ?
ਇਹ ਬੰਦੇ ਬੋਘੇ ਵਾਲੇ ਤੋਂ ਆ ਜੀ, ਅਜੀਤ ਸਿੰਘ ਲੰਬਰਦਾਰ ਆ, ਉਹਦਾ ਬੇਟਾ ਇੱਕ, ਉਹਦਾ ਭਰਾ, ਭਤੀਜਾ, ਬਾਕੀ ਉਹਦੇ ਬੇਟੇ ਦੇ ਸਾਲੇ ਆ ਨਾਲ, ਹੋਰ ਵੀ ਉਹਨਾਂ ਦੇ ਪਿੰਡੋਂ ਬੰਦੇ ਆ।
ਕੀ ਕੀ ਸੀਗਾ ਉਹਨਾਂ ਕੋਲ ਹਥਿਆਰ, ਕਿਹੜੇ ਕਿਹੜੇ ਸੀ?
ਉਹਨਾਂ ਸਾਰਿਆਂ ਦੇ ਆਪੋ ਆਪਣੇ ਲਾਇਸੈਂਸੀ ਹਥਿਆਰ ਸੀ ਜੀ। ਦੋਵਾਂ ਭਰਾਵਾਂ ਕੋਲੇ ਤੇ 12 ਬੋਰਾ ਰਫਲਾਂ, ਬਾਕੀ ਵਿਗਿਆਪਨ ਸੀਗੇ, ਪਿਸਟਲ ਜਿਹੜੇ ਆ। ਇੱਕ ਕੈਮਰੇ ਤੋਂ ਉਹਨਾਂ ਨੇ ਕੈਮਰਿਆਂ ਦੇ ਵਿੱਚ ਆਈ ਜਾਂਦੀ ਆਪਣੀ ਵੀਡੀਓ ਕਲਿੱਪ ਦੇ ਵਿੱਚ, ਇੱਕ ਕੈਮਰੇ ਨੂੰ ਪਿਸਟਲ ਨਾਲ ਅਟੈਕ ਕਰਦਾ, ਇੱਕ ਦੂਜੇ ਤੇ 12 ਬੋਰ ਦੀ ਰਫਲ ਨਾਲ ਕਰੀ ਜਾਂਦੇ।
ਕੀ ਰੌਲਾ ਕੀ ਸੀਗਾ ਜੀ ਤੁਹਾਡੇ ਨਾਲ?
ਰੌਲਾ ਬਸ ਜੀ ਉਹਨਾਂ ਨੂੰ ਸ਼ੱਕ ਦੇ ਤੌਰ ਤੇ ਹੀ ਵੀ ਮੇਰੇ ਬੇਟੇ ਨੂੰ ਮਾਰਨ ਪਏ ਜਾਂ ਘਰੇ ਆ ਕੇ ਸਾਰੇ ਪਰਿਵਾਰ ਨੂੰ। ਮੈਂ ਜਦੋਂ ਉਹਨਾਂ ਨੂੰ ਸੁਨੇਹਾ ਭੇਜ ਚੁੱਕਾ ਵੀ ਤੁਸੀਂ ਆਪਣਾ ਘਰ ਸੰਭਾਲੋ, ਬੇਟੀ ਮੈਸੇਜ ਮੂਸੇਜ ਕਰਦੀ ਬੇਟੇ ਨੂੰ।
ਉਹਨਾਂ ਦੀ ਬੇਟੀ ਤੁਹਾਡੇ ਬੇਟੇ ਨੂੰ
ਹਾਂਜੀ ਹਾਂਜੀ, ਮੇਰੇ ਬੇਟੇ ਨੂੰ ਕਰਦੀ ਸੀ।
ਕਾਰਵਾਈ ਕੀਤੀ ਗਈ ਹੁਣ?
ਪੁਲਿਸ ਵੱਲੋਂ ਜੀ ਰਾਤ ਨੂੰ ਅਸੀਂ ਐਡਮਿਟ ਹੋ ਗਏ, ਬਾਪੂ ਜੀ ਦੇ ਛਰੇ ਲੱਗੇ ਆ, ਉਹਨਾਂ ਦੇ ਮੂੰਹ ਤੇ ਲੱਗੇ, ਹੱਥ ਤੇ ਲੱਗੇ ਆ।
ਕਿੱਥੇ ਐਡਮਿਟ ਹੋਏ ਸੀ?
ਹਾਂਜੀ, ਐਡਮਿਟ ਜੀਰੇ ਸਿਵਲ ਹਸਪੀਟਲ।
ਐਡਮਿਟ ਕਿੱਥੇ ਹੋਏ ਸੀ? ਹੂੰ।
31 ਤਰੀਕ ਨੂੰ ਸਵੇਰੇ ਫਿਰ ਅਸੀਂ ਗਏ ਆ, ਰਾਤ ਹੀ ਐਡਮਿਟ ਕਰਾਤਾ। ਰਾਤ ਫੋਰਸ ਵੀ ਆ ਗਈ, ਵੈਸੇ SHO ਆ ਗਏ ਬਲਜਿੰਦਰ ਸਿੰਘ, ਉਹਨੇ ਟਾਈਮ ਨੂੰ ਹਮਲਾ ਮਾਰ ਭੱਜ ਗਏ ਆ।
ਹੂੰ।
ਬਾਅਦ ਦੇ ਵਿੱਚ ਉਹ ਸਾਰੀ ਮੇਰੇ ਕੈਮਰਿਆਂ ਦੀ ਫੁਟੇਜ ਜਿਹੜੀ ਹੈ ਆਪੋ ਆਪਣੇ ਫੋਨਾਂ ਦੇ ਵਿੱਚ ਭਰ ਕੇ ਤੇ ਉਹ ਲੈ ਗਏ। ਜੋ ਵੀ ਰਿਕਾਰਡਿੰਗ ਹੋਈ ਹੈ ਪੂਰੀ ਆ ਗਈ ਉਹਦੇ ਚ ਵਾਰਦਾਤ। ਅੰਦਰ ਆਏ ਆ, ਜਦੋਂ ਅੰਦਰ ਆ ਕੇ ਜਦੋਂ ਕੁਛ ਨਹੀਂ ਉਹਨਾਂ ਦੀ ਪੇਸ਼ ਗਈ, ਉਹਨਾਂ ਨੂੰ ਇਹੀ ਸੀ ਵੀ ਹੁਣ ਅੰਦਰ ਆ ਇੱਥੇ ਮਾਰਨੇ ਆ, ਸਿੱਧਾ ਫਾਇਰ ਮਾਰਿਆ ਉਹਨਾਂ। ਉਹ ਫਾਇਰ ਜਿਹੜਾ ਸੀਸਾ ਤੋੜ ਕੇ ਬਾਪੂ ਜੀ ਦੇ ਮੂੰਹ ਤੇ ਵੱਜੇ ਸ਼ਰੇ। ਬਾਅਦ ਦੇ ਵਿੱਚ ਉਹ ਬੰਦੇ ਨੇ ਕੱਚ ਤੋੜਿਆ, ਜਦੋਂ ਇੱਟ ਮਾਰ ਕੇ ਕੱਚ ਤੋੜਦਾ ਗਿਆ, ਉਹਦੇ ਕੱਚ ਆਪਦੇ ਹੀ ਵੱਜ ਗਿਆ। ਕੋਠੀ ਦੇ ਜਿਹੜੇ ਕੱਚ ਲੱਗੇ ਹੁੰਦੇ ਗੇਟਾਂ ਦੇ ਨਾਲ, ਉਹ ਗੇਟ ਦੇ ਵਿੱਚ ਕੱਚ ਵੱਜਣ ਨਾਲ ਉਹ ਬੰਦਾ ਭੱਜ ਉੱਠਿਆ, ਮੈਨੂੰ ਵੱਢਤਾ ਵੱਢਤਾ।
ਉਹ ਤਾਂ ਮੁੜਿਆ ਨਹੀਂ ਤੇ ਸਾਨੂੰ ਤਾਂ ਉਹ ਖਤਮ ਹੀ ਕਰਨੇ ਆਏ ਸੀ। ਜਿਹੜੀ ਇੰਨੀ ਫਾਇਰਿੰਗ ਹੋਈ, 20 ਤੋਂ 25 ਮਿੰਟ ਫਾਇਰ ਹੋਏ ਆ, 35 40 ਰੌਂਡ ਫਾਇਰ ਚੱਲੇ ਆ। ਵੇਖੋ, ਜੀਰੇ ਤਾਂ ਮੈਂ ਰੱਖ ਕਰ ਹੀ ਨਹੀਂ ਸਕਦਾ, ਕਿਉਂਕਿ ਦਬਾਅ ਹੀ ਇੰਨਾ ਜ਼ਿਆਦਾ, ਬੰਦੇ ਚਾਰ ਚਫੇਰੇ ਮਗਰ ਲੱਗੇ ਹੋਏ ਆ, ਕਿਉਂਕਿ ਉੱਥੇ ਤਾਂ ਮੇਰੇ ਤੋਂ ਕੋਈ ਐ ਨਹੀਂ, ਮਿੰਟ ਦਾ ਨਹੀਂ ਪਤਾ ਕਿ ਕਦੋਂ ਕੀ ਹੋ ਜਾਣਾ, ਕਿੱਥੇ ਅਟੈਕ ਹੋ ਜਾਣਾ ਮੇਰੇ ਤੇ।
ਆਹ ਜਿਹੜਾ ਮਸਲਾ ਜਿਹੜਾ ਹੈਗਾ ਜਿਹੜਾ ਦਰਜ ਹੋਇਆ ਸੀ, ਇਸ ਵਿੱਚ ਜਿਹੜਾ ਹੈਗਾ ਇੱਕ ਆਰੋਪੀ ਦੀ ਗ੍ਰਿਫਤਾਰੀ ਹੋ ਗਈ ਹੈ, ਬਾਕੀਆਂ ਦੀ ਰੇਡ ਚੱਲ ਰਹੀ ਹੈ। ਛੇਤੀ ਤੋਂ ਛੇਤੀ ਬਾਕੀਆਂ ਦੀ ਵੀ ਗ੍ਰਿਫਤਾਰੀ ਹੋ ਜਾਵੇ ਜੀ।
ਉਹ ਡਰਦੇ ਮਾਰੇ ਆਪਣੇ ਘਰ ਨਹੀਂ ਜਾ ਰਹੇ, ਉਹ ਪੁਲਿਸ ਤੋਂ ਮਤਲਬ ਕਿ ਦੂਰ ਰਹਿ ਰਹੇ। ਇਸ ਪਿੱਛੇ ਉਹਨਾਂ ਨੇ ਕੱਲ੍ਹ ਜਿਹੜਾ ਹੈ ਮੋਗਾ ਦੇ ਵਿੱਚ ਪ੍ਰੈਸ ਕਾਨਫਰੰਸ ਵੀ ਕੀਤੀ ਕਿ ਪੁਲਿਸ ਜਿਹੜੀ ਅਰੈਸਟ ਨਹੀਂ ਕਰ ਰਹੀ।
ਬਿਲਕੁਲ ਇਹੋ ਜਿਹੀ ਕੋਈ ਗੱਲ ਨਹੀਂ ਹੈ। ਮੈਂ ਤੁਹਾਡੇ ਰਾਹੀਂ ਉਹਨਾਂ ਤੋਂ ਬੇਨਤੀ ਕਰਦਾ, ਉਹ ਮੇਰੇ ਤੋਂ ਆ ਕਰਕੇ ਦਫ਼ਤਰ ਮਿਲ ਸਕਦੇ ਨੇ। ਤੇ ਇੱਕ ਦੋਸ਼ੀ ਜਿਹੜਾ ਹੈਗਾ ਉਹ ਫੜਿਆ ਵੀ ਗਿਆ, ਬਾਕੀ ਉਹਨੂੰ ਵੀ ਫੜਨ ਵਾਸਤੇ ਰੇਡ ਕੀਤੇ ਜਾ ਰਹੇ ਨੇ, ਉਹ ਵੀ ਛੇਤੀ ਤੋਂ ਛੇਤੀ ਫੜ ਲਾਂਗੇ।